ਮੰਜ਼ਿਲ ਦੀ ਜੰਗ, ਰੋਹੀ ਦਾ ਜੰਡ।
ਇਸ ਪ੍ਰੋਗਰਾਮ ਵਿੱਚ ਅਣਗੌਲਿਆਂ ਤੇ ਵਿਲੱਖਣ ਕੰਮ ਕਰਨ ਵਾਲਿਆਂ ਨੂੰ ਸ਼ਾਮਲ ਕਰਨ ਦੀ ਸਾਡੀ ਹਮੇਸ਼ਾ ਕੋਸ਼ਿਸ਼ ਰਹੇਗੀ। ਨਸ਼ਿਆਂ ਵਿਰੁੱਧ ਪਿੰਡ ਦੇਧੜਾਂ ਦੇ ਸੰਘਰਸ਼ ਦੀ ਵਿਲੱਖਣ ਕਹਾਣੀ। ਪਿੰਡ ਦੇਧੜਾਂ ਵਿਧਾਨ ਸਭਾ ਹਲਕਾ ਸ਼ੁਤਰਾਣਾ ਦਾ ਇੱਕ ਅਜਿਹਾ ਪਿੰਡ ਹੈ ਜਿੱਥੇ ਦੇ ਦੋ ਸੌ ਢਾਈ ਸੌ ਤੋਂ ਵੱਧ ਨੌਜਵਾਨ ਸਰਕਾਰੀ ਨੌਕਰੀਆਂ ਕਰ ਰਹੇ ਹਨ। ਕੁਝ ਨੌਜਵਾਨਾਂ ਨੇ ਪੀਐਚਡੀ ਕੀਤੀ ਹੈ ਤੇ ਇੱਕ ਵਿਅਕਤੀ ਡੀਐਸਪੀ ਦੇ ਅਹੁਦੇ ਤੋਂ ਸੇਵਾ ਮੁਕਤ ਹੋਇਆ ਹੈ। ਪੈਂਤੀ ਤੋਂ ਵੱਧ ਨੌਜਵਾਨ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸਰਹੱਦ ਤੇ ਰਾਖੀ ਕਰ ਰਹੇ ਹਨ। ਹਰ ਸਾਲ ਇਸ ਪਿੰਡ ਵਿੱਚ ਵੱਡਾ ਕਬੱਡੀ ਖੇਡ ਮੇਲਾ ਕਰਵਾਇਆ ਜਾਂਦਾ ਹੈ, ਜਿਸ ਵਿੱਚ ਲੱਖਾਂ ਰੁਪਏ ਦੇ ਇਨਾਮ ਦਿੱਤੇ ਜਾਂਦੇ ਹਨ। ਪਿੰਡ ਵਿੱਚ ਨਸ਼ਿਆਂ ਨਾਲ ਹੋ ਰਹੀ ਤਬਾਹੀ। ਸਰੀਰ, ਆਰਥਿਕ ਅਤੇ ਸਮਾਜਿਕ ਤਬਾਹੀ ਹੈ ਨਸ਼ਾ। ਦੂਸਰੇ ਪਾਸੇ ਇਹ ਪਿੰਡ ਨਸ਼ਿਆਂ ਦੀ ਖੱਪ ਬਣ ਗਿਆ ਹੈ। ਆਲੇ ਦੁਆਲੇ ਦੇ ਪਿੰਡਾਂ ਤੋਂ ਨਸ਼ੇੜੀ ਆ ਕੇ ਉਜਾੜ ਥਾਵਾਂ ਤੇ ਬੈਠ ਕੇ ਟੀਕੇ ਲਗਾਉਂਦੇ ਹਨ, ਜਦੋਂ ਕਿ ਪਿੰਡ ਵਿੱਚ ਖੇਡ ਮੈਦਾਨ ਤੇ ਜਿੰਮ ਦਾ ਸਮਾਨ ਹੋਣ ਦੇ ਬਾਵਜੂਦ ਨੌਜਵਾਨਾਂ ਦਾ ਨਸ਼ਿਆਂ ਵੱਲ ਵਧਣਾ ਇੱਕ ਚਿੰਤਾ ਦਾ ਵਿਸ਼ਾ ਹੈ। ਪਿੰਡ ਦੇ ਨੌਜਵਾਨਾਂ ਨੇ ਇੱਕ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਵਿੱਚ ਪਿੰਡ ਦੇ ਬਜ਼ੁਰਗਾਂ ਅਤੇ ਔਰਤਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ। ਪਿੰਡ ਦੇ ਨੌਜਵਾਨਾਂ ਨੇ ਸੰਕਲਪ ਲਿਆ ਹੈ ਕਿ ਉਹ ਨਸ਼ਿਆਂ ਦੇ ਕਾਰੋਬਾਰ ਨੂੰ ਪਿੰਡ ਵਿੱਚੋਂ ਜੜ੍ਹੋਂ ਖਤਮ ਕਰਕੇ ਹੀ ਰਹਿਣਗੇ। ਇਕੱਠੇ ਹੋਏ ਨੌਜਵਾਨਾਂ ਨੇ ਨਸ਼ਿਆਂ ਵਿਰੁੱਧ ਜਾਗਰੂਕਤਾ ਮਾਰਚ ਕੱਢਿਆ। ਆਓ ਸਾਰੇ ਨਸ਼ੇ ਖਤਮ ਕਰੀਏ ਤੇ ਪਿੰਡ ਨੂੰ ਬਦਨਾਮੀ ਤੋਂ ਬਚਾਈਏ।
ਮੰਗ ਬਿਲਕੁਲ ਸਾਫ਼ ਹੈ ਜੀ ਕਿ ਜੋ ਬੰਦ ਹੋਣਾ ਚਾਹੀਦਾ, ਮਤਲਬ ਕਿ ਸਪਲਾਈ ਚੇਨ ਕਿੱਥੋਂ ਹੈ ਉਹ ਉਹਦੀ ਮਤਲਬ ਕਿ ਪਤਾ ਲੱਗਣਾ ਚਾਹੀਦਾ ਕਿ ਜਿੰਨੀ ਰਿਕਵਰੀ ਹੁੰਦੀ ਹੈ ਮੌਕੇ ਤੇ ਉਹਨੇ ਨਾਲ ਤਾਂ ਮਤਲਬ ਕਿ ਕੋਈ ਅ, ਉਹਦਾ ਹੱਲ ਨਹੀਂ ਨਾ, ਮਤਲਬ ਕਿ ਆਂਦਾ ਕਿੱਥੋਂ, ਉਹਦਾ ਜੜ ਕਿੱਥੇ ਆ, ਉਹ ਜੜ ਤੱਕ ਤਾਂ ਪਹੁੰਚਿਆ ਜਾਵੇ ਜੀ।
ਪਿੰਡ ਦੇ ਗੁਰਵਿੰਦਰ ਸਿੰਘ, ਅਮਰਜੀਤ ਸਿੰਘ, ਕੁਲਦੀਪ ਸਿੰਘ, ਬਲਵੀਰ ਸਿੰਘ, ਸਾਬਕਾ ਸਰਪੰਚ ਜਸਬੀਰ ਸਿੰਘ ਤੇ ਨਿਰਮਲ ਸਿੰਘ ਵਰਗੇ ਨੌਜਵਾਨ ਆਗੂ ਬਣ ਗਏ ਹਨ, ਜਿਨ੍ਹਾਂ ਨੇ ਪ੍ਰਸ਼ਾਸਨ ਤੋਂ ਨਸ਼ਾ ਤਸਕਰਾਂ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸੇ ਦੌਰਾਨ ਡਾਕਟਰ ਅਮਰਜੀਤ ਸਿੰਘ ਨੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਅਤੇ ਹੋਰ ਉੱਚ ਅਧਿਕਾਰੀਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਸਮੇਂ-ਸਮੇਂ ਤੇ ਲਿਖਤੀ ਪੱਤਰ ਦੇ ਜਾਰੀ ਕੀਤੇ ਹਨ ਤੇ ਜਿਨ੍ਹਾਂ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਕਾਨੂੰਨ ਦੇ ਰਾਖਿਆਂ ਤੇ ਸਰਕਾਰ ਦੀ ਅਣਗਹਿਲੀ ਸਦਕਾ ਇੱਕ ਮਾਂ ਦਾ ਪੁੱਤ, ਭੈਣਾਂ ਦਾ ਭਰਾ, ਪਤਨੀ ਦਾ ਪਤੀ ਪਰਮੇਸ਼ਰ ਅਤੇ ਮਾਸੂਮਾਂ ਦਾ ਪਿਤਾ ਚਿੱਟੇ, ਸੁਲਫੇ, ਗਾਂਜੇ ਹੈਰੋਇਨ, ਕੋਕੀਨ, ਗੋਲੀਆਂ ਅਤੇ ਨਸ਼ੇ ਦੇ ਟੀਕਿਆਂ ਨਾਲ ਵਿੰਨ੍ਹੇ ਕੀ ਢਾਉਣਗੇ ਉਹ ਲਾਹੌਰ ਦੇ ਕਿੰਗਰੇ, ਜਦ ਵੱਟ ਤੇ ਚੜ੍ਹਨ ਲਈ ਲੈਣ ਸਹਾਰਾ ਗੱਭਰੂ। ਇੱਕ ਮਾਂ ਦੀ ਪੁਕਾਰ, ਸਮੇਂ ਦੇ ਹਾਕਮੋ, ਰੇਤ ਵਾਂਗ ਕਿਰਦੀ ਜਵਾਨੀ ਨੂੰ ਬਚਾ ਲਵੋ।
ਚਿੱਟਾ ਨਜਾਇਜ਼ ਤਰੀਕੇ ਨਾਲ ਵਿਕ ਰਿਹਾ, ਗੋਲੀਆਂ ਵਿਕ ਰਹੀਆਂ ਨੇ, ਦਾਰੂ ਵਿਕਦੀ ਹੈ, ਠੀਕ ਹੈ। ਸ਼ਰੇਆਮ ਹੀ ਕਿ ਮੇਰਾ ਪਿੰਡ ਦੇਧਨਾ ਬਣਿਆ ਹੋਇਆ ਨਾ, ਆਲੇ ਦੁਆਲੇ ਦੇ ਦਸ ਤੋਂ ਪੰਦਰਾਂ ਪਿੰਡ ਨੂੰ ਨਸ਼ਾ ਸਪਲਾਈ ਕਰ ਰਿਹਾ। ਇਸ ਦੇ ਵਿੱਚ ਘੱਟੋ ਘੱਟ ਪੰਜਾਹ ਤੇ ਤੀਹ ਤੇ ਪੈਂਤੀ ਘਰ ਨੇ ਜਿਹੜੇ ਇਹ ਸਮਗਲਿੰਗ ਕਰ ਰਹੇ ਨੇ। ਅੱਜ ਤੋਂ ਨਹੀਂ ਕਰ ਰਹੇ ਇਹ, ਘੱਟੋ ਘੱਟ ਇਹਨਾਂ ਨੂੰ ਪੱਚੀ ਤੀਹ ਸਾਲ ਤੋਂ ਮੈਨੂੰ ਦੇਖਦੇ ਨੂੰ ਹੋ ਗਿਆ। ਦੂਜੀ ਗੱਲ, ਸਭ ਤੋਂ ਜਿਹੜੀ ਮੇਨ ਹੈਰਾਨੀ ਗੱਲ ਇਹ ਹੈ ਕਿ ਇਹ ਪਿੰਡ ਦੀ ਪੰਚਾਇਤੀ ਜ਼ਮੀਨ 'ਚ ਨਾਜਾਇਜ਼ ਕਬਜ਼ਾ ਕਰਕੇ ਆਪਦੀਆਂ ਕੋਠੀਆਂ ਅਤੇ ਆਪਦੀ ਬਾਉਂਡਰੀ ਮਾਰੀ ਹੋਈ ਹੈ, ਠੀਕ ਹੈ, ਮਕਾਨ ਬਣਾਏ ਹੋਏ ਨੇ। ਇਹਨਾਂ ਦਾ ਕੋਈ ਵੀ ਬੰਦਾ ਕੋਈ ਦਿਹਾੜੀ ਮਜ਼ਦੂਰੀ ਨਹੀਂ ਕਰਦਾ। ਇਹਨਾਂ ਇਹ ਸਾਰਾ ਕੁਛ ਹੀ ਇਸ ਚਿੱਟਾ ਵੇਚ ਕੇ, ਸਮਗਲਿੰਗ ਕਰਕੇ ਇਸ ਤੋਂ ਬਣਾਇਆ ਹੋਇਆ। ਇਹਨਾਂ ਕੋਲ ਗੱਡੀਆਂ ਨੇ, ਕਾਰਾਂ ਨੇ, ਘਰ ਦੇਖਣ ਦੇ ਘਰਾਂ ਦੇ ਏ ਸੀ ਲੱਗੇ ਹੋਏ ਨੇ, ਠੀਕ ਹੈ, ਘਰੇ ਹਰ ਇੱਕ ਫੈਸਿਲਿਟੀ ਰੱਖੀ ਹੋਈ ਹੈ। ਜਦੋਂ ਕਿ ਅਸੀਂ ਹੁਣ ਸੁਣਦੇ ਆ ਰਹੇ ਹਾਂ ਪਿਛਲੇ ਦਸ ਪੰਦਰਾਂ ਦਿਨ ਤੋਂ ਵੀ ਆਮ ਆਦਮੀ ਪਾਰਟੀ, ਠੀਕ ਹੈ, ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲੈ ਰਹੀ ਹੈ। ਜਦੋਂ ਕਿ ਮੈਂ ਆਮ ਆਦਮੀ ਪਾਰਟੀ ਵਿੱਚ ਦੋ ਹਜ਼ਾਰ ਬਾਰਾਂ, ਜਦੋਂ ਕਿ ਪੀਪਲਸ ਪਾਰਟੀ ਸੀਗੀ, ਉਸ ਟਾਈਮ ਦਾ ਇਸ ਪਾਰਟੀ 'ਚ ਮੈਂ ਕੰਮ ਕਰ ਰਿਹਾ। ਪੀਪਲਸ ਪਾਰਟੀ ਦਾ ਬੂਥ ਲਾਉਣ ਵਾਲਾ ਮੈਂ ਹਾਂ, ਠੀਕ ਹੈ। ਮੇਰੇ ਪਿੰਡ ਸਭ ਤੋਂ ਪਹਿਲਾਂ ਆਮ ਆਦਮੀ ਦਾ ਬੂਥ ਲਾਉਣ ਵਾਲਾ ਬੰਦਾ ਹੀ ਮੈਂ ਹਾਂ। ਪਰ ਮੈਨੂੰ ਇਸ ਗੱਲ ਤੋਂ ਵੀ ਦੁੱਖ ਹੁੰਦਾ ਕਿ ਮੇਰੇ ਪਿੰਡ ਹੀ ਸਭ ਤੋਂ ਵੱਧ ਚਿੱਟਾ ਵਿਕ ਰਿਹਾ। ਅਸੀਂ ਇਸ ਮੁੱਦੇ 'ਤੇ ਹਰ ਇੱਕ ਨੂੰ ਮਿਲ ਚੁੱਕੇ ਹਾਂ, ਐਮ ਐਲ ਏ ਸਾਹਿਬ ਨੂੰ ਮਿਲ ਚੁੱਕੇ ਹਾਂ, ਠੀਕ ਹੈ, ਲੋਕਲ ਐਸ ਐਚ ਓ ਥਾਣਾ ਘੱਗਾ ਹਰ ਸਾਲ ਹਰ ਵਾਰ ਜਿਹੜਾ ਵੀ ਆਉਂਦਾ ਉਹਨੂੰ ਮਿਲਦੇ ਹਾਂ, ਡੀ ਐਸ ਪੀ ਪਾਤੜਾਂ, ਠੀਕ ਹੈ, ਉਹ ਤੋਂ ਬਾਅਦ ਐਸ ਐਸ ਪੀ ਪਾਰਕ ਦੀਪਕ ਪਾਰਕ ਜੀ ਸ਼ਾਇਦ ਪਟਿਆਲੇ ਆਏ ਸੀਗੇ, ਉਹ ਵੀ ਸਾਡੇ ਪਿੰਡ ਆ ਕੇ ਗਏ ਨੇ। ਉਹ ਵੀ ਸਾਨੂੰ ਹਰ ਤਰ੍ਹਾਂ ਦਾ ਆਸ਼ਵਾਸਨ ਦਵਾ ਕੇ ਚਲੇ ਜਾਂਦੇ ਨੇ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ। ਸ਼ਾਇਦ ਡੀ ਜੀ ਪੀ ਨੂੰ ਵੀ ਸਮਾਣੇ ਪ੍ਰੋਗਰਾਮ ਸੀਗਾ ਨਸ਼ਿਆਂ ਖਿਲਾਫ, ਅਸੀਂ ਉੱਥੇ ਵੀ ਮਿਲੇ ਹਾਂ, ਪਰ ਸਾਡੇ ਪਿੰਡ ਅਜੇ ਤੱਕ ਸ਼ਰੇਆਮ ਉਸੀ ਤਰ੍ਹਾਂ ਹੀ ਨਸ਼ਾ ਵਿਕ ਰਿਹਾ, ਜਿਹਤੇ ਕੋਈ ਕੋਈ ਕਾਰਵਾਈ ਨਹੀਂ, ਕੋਈ ਠੱਲ ਨਹੀਂ। ਅਤੇ ਮੈਂ ਤਾਂ ਇੱਕ ਬੇਨਤੀ ਹੈ, ਆਮ ਆਦਮੀ ਪਾਰਟੀ, ਭਗਵੰਤ ਮਾਨ ਸੀ ਐਮ ਸਾਹਿਬ ਇਸ ਮੁੱਦੇ ਲੱਗੇ ਹੋਏ ਨੇ, ਤਾਂ ਸਾਨੂੰ ਪੂਰੀ ਉਮੀਦ ਹੋਊਗੀ ਵੀ ਸਾਡੇ ਪਿੰਡ 'ਚ ਵੀ ਇਹ ਕੋਹੜ ਵੱਢਿਆ ਜਾਵੇ, ਜਿਹੜਾ ਕਿ ਨਸ਼ਿਆਂ ਦਾ ਸੱਤਵਾਂ ਦਰਿਆ ਵਗ ਰਿਹਾ ਹੈ। ਇਹ ਮੈਨੂੰ ਲੱਗਦਾ ਮੇਰੇ ਪਿੰਡ 'ਚ ਹੀ ਬਹੁਤ ਜ਼ਿਆਦਾ ਵਿਕਦਾ ਇਹ, ਠੀਕ ਹੈ, ਲਵੇ ਲਵੇ ਦੇ।
ਆਓ ਸੁਣਦੇ ਹਾਂ ਪਿੰਡ ਦੇ ਸਰਪੰਚ ਸੰਦੀਪ ਸਮਰਾ ਜੀ ਕੀ ਕਹਿੰਦੇ ਨੇ।
ਮੇਰਾ ਨਾਮ ਸੰਦੀਪ ਸਾਮਰਾ ਜੀ, ਪਿੰਡ ਦਾ ਮੌਜੂਦਾ ਸਰਪੰਚ ਹਾਂ। ਤੇ ਬਹੁਤ ਵਧੀਆ ਉਪਰਾਲਾ ਪਿੰਡ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ, ਕਿਸੇ ਵੀ ਪਿੰਡ ਵੱਲੋਂ ਜੇਕਰ ਇਹ ਮੁਹਿੰਮ ਚੱਲੇ ਤੇ ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਇਹ ਪਿਛਲੇ ਚਾਲੀ ਸਾਲਾਂ ਤੋਂ ਜੀ ਪਿੰਡ ਦੇ ਵਿੱਚ ਨਸ਼ਾ ਹੱਦ ਤੋਂ ਵੱਧ ਹੈ ਤੇ ਹੁਣ ਮੌਜੂਦਾ ਸਰਕਾਰ ਹੈ ਤੇ ਵਧੀਆ ਉਪਰਾਲਾ ਕਰ ਰਹੀ ਹੈ ਤੇ ਸਾਡੇ ਪੰਚਾਇਤ ਵੱਲੋਂ ਵੀ ਥਾਣਾ ਮੁਖੀ ਨੂੰ ਅਸੀਂ ਲੈਟਰ ਪੈਡ ਤੇ ਲਿਖ ਕੇ ਦੇ ਦਿੱਤਾ ਹੈ ਤੇ ਆਪਣਾ ਬੀਡੀਪੀਓ ਦਫ਼ਤਰ ਇਹਨਾਂ ਦੇ ਘਰ ਨੇ ਜਿਹੜੇ ਇਹ ਇਹਨਾਂ ਦੀ ਨਿਸ਼ਾਨਦੇਹੀ ਵਾਸਤੇ ਮਤਾ ਪਾ ਕੇ ਦਿੱਤਾ ਹੈ। ਬਜ਼ੁਰਗਾਂ ਵੱਲੋਂ ਦੱਸੇ ਦੱਸਦੇ ਨੇ ਕਿ ਇਹ ਪੰਚਾਇਤੀ ਜ਼ਮੀਨ ਦੇ ਵਿੱਚ ਹੈ, ਇਸੇ ਕਰਕੇ ਸਾਨੇ ਪਿੰਡ ਦੇ ਜਿਹੜੇ ਕਾਰਵਾਈ ਰਜਿਸਟਰ ਦੇ ਵਿੱਚ ਬੀਡੀਪੀਓ ਸਾਹਿਬ ਨੂੰ ਮਤਾ ਪਾ ਕੇ ਦਿੱਤਾ ਤੇ ਉਹਦੀ ਜਲਦੀ ਤੋਂ ਜਲਦੀ ਮੇਰੇ ਹਿਸਾਬ ਨਾਲ ਮਿਣਤੀ ਹੋ ਜਾਣੀ ਹੈ।
ਕਿੰਨੇ ਕੁ ਘਰ ਨੇ ਜਿਹੜੇ ਨਸ਼ਾ ਵੇਚਦੇ ਨੇ ਇੱਥੇ?
ਇਹ ਨੇ ਤੀਹ ਚਾਲੀ ਘਰ ਜੀ, ਇੱਕ ਮੁਹੱਲਾ ਜਿਹਾ ਬਣਿਆ ਹੋਇਆ ਹੈ।
ਉਹ ਰੋਕਣ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਹੋਣਗੇ ਜਿਵੇਂ ਪਿੰਡਾਂ ਦੇ ਵਿੱਚ?
ਦੇਖੋ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਤੇ ਪਰ ਸਾਡੇ ਨਸ਼ਾ ਹੀ ਹੱਦ ਤੋਂ ਵੱਧ ਹੈ। ਸਾਨੂੰ ਜਿਹੜੀ ਉਹਨਾਂ ਦੀ ਕਾਰਵਾਈ ਉਹ ਇਦਾਂ ਲੱਗਦਾ ਵੀ ਜਿੱਦਾਂ ਵੀ ਬਹੁਤ ਸਲੋਅ ਚੱਲ ਰਹੀ ਹੈ।
ਹਾਂ, ਨਹੀਂ ਤੁਸੀਂ ਆਪਦੇ ਵੱਲ ਪੱਧਰ ਤੇ ਕੋਈ
ਆਪਦੇ ਪੱਧਰੋਂ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ। ਕਲੱਬ ਖੜਾ ਹੈ, ਨਾਲ ਪ੍ਰਧਾਨ ਖੜੇ ਨੇ ਸਾਡੇ ਨਾਲ, ਤੇ ਕਲੱਬ ਵੱਲੋਂ ਵੀ ਅਸੀਂ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਤੇ ਪੰਚਾਇਤ ਵੀ ਸਾਰੀ ਨਾਲ ਹੈ।
ਜ਼ਮਾਨਤ ਕਰਾਉਣ ਵਾਸਤੇ ਪਿੰਡ 'ਚ ਕੋਈ
ਨਹੀਂ ਜੀ, ਪਿੰਡ ਤੇ ਸਾਡੇ ਪਿੰਡ ਤੇ ਮੇਰੇ ਹਿਸਾਬ ਨਾਲ ਤਾਂ ਨਹੀਂ ਇਹੋ ਜਿਹਾ ਕੋਈ ਬੰਦਾ ਹੋਣਾ ਵੀ ਜਿਹੜਾ ਇਹਨਾਂ ਦੀ ਕੋਈ ਜ਼ਮਾਨਤ ਦੇਵੇਗਾ। ਪਹਿਲਾਂ ਕੁਝ ਹੈਗੇ ਸੀ ਤੇ ਉਹ ਵੀ, ਪਰ ਉਹਨਾਂ ਨੇ ਦੇਖਿਆ ਹੁਣ ਵੀ ਚਿੱਟੇ ਦੇ ਦਲਦਲ ਵਿੱਚ ਵੀ ਪਿੰਡ ਫਸ ਗਿਆ, ਪੰਜਾਬ ਫਸ ਗਿਆ, ਤੇ ਹੁਣ ਉਹ ਵੀ ਕੋਈ ਮੇਰੇ ਹਿਸਾਬ ਨਾਲ ਕੋਈ ਜ਼ਮਾਨਤ ਨਹੀਂ ਦਿੰਦਾ। ਜਦ ਨਹੀਂ ਸਾਰੇ ਪਿੰਡ ਨੇ ਹੀ ਕਿਹਾ ਹੋਇਆ, ਚਲੋ ਪੰਚਾਇਤ ਵੱਲੋਂ ਲਾ ਲਓ ਤੇ ਸਾਰੇ ਪਿੰਡ ਨੇ ਇਹੀ ਕਿਹਾ ਵੀ ਕਿਸੇ ਨੇ, ਮੈਨੂੰ ਤਾਂ ਲੱਗਦਾ ਨਹੀਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਕੋਈ ਇਹ ਪੁਲਿਸ, ਹਾਂ, ਤਿੰਨ ਸਾਲ ਪਹਿਲਾਂ ਹੀ ਫੈਸਲਾ ਲਿਆ ਸੀ ਨੇ ਤਾਂ।
ਤਿੰਨ ਸਾਲ ਪਹਿਲਾਂ ਹੀ ਲੈ ਲਿਆ ਸੀ ਭਾਜੀ ਇਹਦਾ ਫੈਸਲਾ ਆਪਾਂ ਨੇ। ਸਾਡੇ ਕੋਲ ਬਕਾਇਦਾ ਉਹਦਾ
ਪਿੰਡ ਦੇ ਵਿੱਚ ਅਸੀਂ ਇਹਨਾਂ ਨੇ ਜੋ ਇਹ ਵੇਚ ਰਹੇ ਨੇ, ਇਹਨਾਂ ਨੂੰ ਵੀ ਕਿਹਾ ਸੀ ਵੀ ਪਿੰਡ ਦੇ ਜੇ ਤੁਸੀਂ ਇਹ ਪਿਛਲੇ ਕੁਝ ਕੁ ਦਿਨਾਂ ਤੋਂ ਸਾਨੂੰ ਕਹਿ ਰਹੇ ਨੇ ਕਿ ਅਸੀਂ ਨੇਮ ਸਹੁੰ ਕਰ ਦਿੰਨੇ ਆ, ਤੇ ਇਹਨਾਂ ਨੇ ਇੱਕ ਮੇਰੇ ਖਿਆਲ ਚੋਂ ਪੋਸਟਰ ਜੀ ਵੀ ਕਢਾਏ ਨੇ ਵੀ ਇੱਥੇ ਸਾਡੇ ਨਸ਼ਾ ਨਹੀਂ ਮਿਲਦਾ, ਪਰ ਇਹ ਮੇਰੇ ਹਿਸਾਬ ਨਾਲ ਸਮਝਣ ਵਾਲੇ ਤਾਂ ਹੈ ਨਹੀਂ।
ਪੰਚਾਇਤ ਵੱਲੋਂ?
ਦੇਖੋ, ਅਸੀਂ ਭਾਜੀ ਪੰਚਾਇਤ ਵੱਲੋਂ ਤੇ ਸਾਡੇ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਤੇ ਪੂਰੇ ਪਿੰਡ ਵਾਸੀਆਂ ਵੱਲੋਂ ਅਸੀਂ ਇੱਕ ਨਾ ਨਸ਼ਾ ਜਾਗਰੂਕ ਕੈਂਪ ਕਰਾਉਣ ਜਾ ਰਹੇ ਹਾਂ ਤੇ ਫਲੈਕਸਾਂ ਵੀ ਲਾਵਾਂਗੇ ਬਕਾਇਦਾ ਤੇ ਬੋਰਡ ਵੀ ਲਾਵਾਂਗੇ ਕਿ ਇਹ ਪਿੰਡ ਅਸੀਂ ਨਸ਼ਾ ਮੁਕਤ ਕਰ ਸਕੀਏ।
ਆਓ ਜਾਣਦੇ ਹਾਂ ਥਾਣਾ ਘੱਗਾ ਦੇ ਮੁਖੀ ਬਲਜੀਤ ਸਿੰਘ ਕੀ ਆਖਦੇ ਨੇ ਪਿੰਡ ਦੇਧਨਾ ਦੇ ਸੰਬੰਧ ਵਿੱਚ।
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ੇ ਦੇ ਵਿਰੁੱਧ ਜੰਗ ਚਲਾਈ ਗਈ ਹੈ, ਉਹਦੇ ਸੰਬੰਧ ਵਿੱਚ ਸਾਡੇ ਡਾਕਟਰ ਨਾਨਕ ਸਿੰਘ ਜੀ ਆਈ ਪੀ ਐਸ, ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਵੱਲੋਂ ਜਾਰੀ ਸਖਤ ਹਦਾਇਤਾਂ ਦੀ ਪਾਲਣਾ ਸੰਬੰਧ ਵਿੱਚ ਸਾਡੇ ਘੱਗਾ ਪੁਲਿਸ ਵੱਲੋਂ ਜਿਹੜੇ ਸਮਗਲਰ ਨੇ ਦੇਧਨਾ ਪਿੰਡ ਦੇ ਹੋਰ ਆਸ-ਪਾਸ ਦੇ ਸਮਗਲਰ ਨੇ, ਉਹਨਾਂ ਦੇ ਸਮੇਂ-ਸਮੇਂ ਸਿਰ ਜਿਹੜੀਆਂ ਰੇਡਾਂ ਕੀਤੀਆਂ ਜਾਂਦੀਆਂ ਨੇ ਅਤੇ ਜੋ ਵੀ ਨਸ਼ਾ ਜਿਸ ਪਾਸੋਂ ਮਿਲਦਾ ਜਾਂ ਕੋਈ ਸੂਚਨਾ ਮਿਲਦੀ ਹੈ, ਅਸੀਂ ਤੁਰੰਤ ਕਾਰਵਾਈ ਕ- ਕੀਤੀ ਜਾਂਦੀ ਹੈ। ਹਾਂਜੀ, ਕੋਈ ਜਿਹੜੇ ਦੇਧਨਾ ਪਿੰਡ ਦੇ ਅ, ਤਸਕਰ ਨੇ, ਤਕਰੀਬਨ ਸਾਰੇ ਘਰਾਂ ਨੂੰ ਜਿੰਦੇ ਲਾ ਕੇ ਪਰਿਵਾਰਾਂ ਸਮੇਤ ਘਰੋਂ ਕਰੀਬ ਇਹ ਅੱਠ ਨੌ ਦਿਨ ਤੋਂ ਭੱਜੇ ਹੋਏ ਨੇ। ਹਾਂਜੀ, ਸਾਨੂੰ ਪਰਸੋਂ ਸੂਚਨਾ ਮਿਲੀ ਸੀ ਕਿ ਜਿਹੜੇ ਜਸਵੀਰ ਸਿੰਘ ਤੇ ਸਤਪਾਲ ਸਿੰਘ ਵਾਸੀ ਦੇਧਨਾ ਜਿਹੜੇ ਸਮਗਲਰ ਨੇ, ਕਾਫੀ ਵੱਡੇ ਸਮਗਲਰ ਸੀ ਇਹ, ਇਹਨਾਂ ਦੇ ਬਾਰੇ ਸੂਚਨਾ ਮਿਲੀ ਸੀ। ਅਸੀਂ ਤੁਰੰਤ ਜਿਹੜੀ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਗਿਆਰਾਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਜਿਹੜਾ ਮੈਂ ਜੇਲ੍ਹ ਬੰਦ ਕਰਾਇਆ ਗਿਆ। ਸਰਪੰਚ ਸਾਹਿਬ ਜਿਹੜੇ ਹੈਗੇ, ਉਹਨਾਂ ਨੇ ਦੱਸਿਆ ਸੀ ਵੀ ਜਿਹੜੇ ਅਸੀਂ ਪੰਚਾਇਤੀ ਜ਼ਮੀਨ ਤੇ ਜਿਹੜੇ ਸੈਂਸੀ ਬਰਾਦਰੀ ਲੋਕਾਂ ਦੇ ਘਰ ਨੇ, ਉਹਨਾਂ ਬਾਰੇ ਮਾਨਯੋਗ ਜਿਹੜੇ ਬੀਡੀਓ ਸਾਹਿਬ ਪਾਤੜਾਂ ਨੂੰ ਜਿਹੜੀ ਦਰਖਾਸਤ ਦਿੱਤੀ ਹੈ, ਜੋ ਵੀ ਉਹਨਾਂ ਵੱਲੋਂ ਸਾਨੂੰ ਪੁਲਿਸ ਮਦਦ ਬਾਰੇ ਜੋ ਜ- ਆਪਣੇ ਪੱਤਰ ਵਿਹਾਰ ਹੋਊਗਾ, ਇਜਾਜ਼ਤ ਅਨੁਸਾਰ ਉਹਨਾਂ ਨੂੰ ਕਾਰਵਾਈ ਕੀਤੀ ਜਾਊ।
ਸੰਦੇਸ਼ ਤੇ ਸੁਨੇਹਾ: ਇਹ ਲੜਾਈ ਸਿਰਫ ਪੁਲਿਸ ਜਾਂ ਪੰਚਾਇਤ ਦੀ ਨਹੀਂ, ਇਹ ਸਾਡੇ ਹਰ ਪਿੰਡ ਵਾਸੀ ਦੀ ਜ਼ਿੰਮੇਵਾਰੀ ਹੈ। ਨਸ਼ਿਆਂ ਦੇ ਵਿਰੁੱਧ ਖੜ੍ਹੋ ਅਤੇ ਪਿੰਡ ਨੂੰ ਬਦਨਾਮ ਹੋਣ ਤੋਂ ਬਚਾ ਲਈਏ। ਜੇਕਰ ਅਸੀਂ ਹੁਣ ਨਾ ਜਾਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਅੰਧਕਾਰ ਵਿੱਚ ਫਸ ਜਾਣਗੀਆਂ। ਆਓ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰੀਏ। ਇਸ ਮੁਹਿੰਮ ਨਾਲ ਜੁੜਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਕਮੈਂਟ ਕਰਕੇ ਆਪਣੀ ਆਵਾਜ਼ ਬੁਲੰਦ ਕਰੋ, ਤਾਂ ਕਿ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਖੜ੍ਹੀ ਕੀਤੀ ਜਾ ਸਕੇ।